ਜੀ ਤੁਹਾਡਾ ਆਪਣੇ YouTube channel Guru Harkirpa dairy farming ਤੇ। ਅੱਜ ਬਹੁਤ ਵੀਰਾਂ ਦੇ ਨਾ ਡਿਮਾਂਡ ਸੀਗੀ ਵੀ ਯਾਰ ਫੀਡ ਤੇ ਵੀਡੀਓ ਬਣਾਓ ਬਾਈ, ਤੇ ਅੱਜ ਇੱਕ ਫੀਡ ਤੇ ਵੀਡੀਓ ਬਣਾ ਰਹੇ ਹਾਂ ਜੀ। ਸਾਰਾ ਤੁਹਾਨੂੰ ਕਾਪੀ ਤੇ ਲਿਖ ਕੇ ਦੱਸਾਂਗੇ ਵੀ ਕੀ ਰੇਟ ਪਊਗੀ, ਕਿੰਨੀ ਕਿਹੜੀ ਪਾਉਣੀ ਹੈ, ਕਿੰਨੀ ਪਸ਼ੂ ਨੂੰ ਪਾਉਣੀ ਹੈ ਜੀ। ਤੇ ਖਾਸ ਕਰ ਮੱਝਾਂ ਤੇ ਗਾਵਾਂ ਦੋਵਾਂ ਵਾਸਤੇ ਹੀ ਹੈ ਜੀ ਇਹ। ਤੇ ਇਸ ਤੋਂ ਬਾਅਦ 30 ਕਿਲੋ ਪਲੱਸ ਵਾਲੀਆਂ ਗਾਵਾਂ ਦੀ ਵੀ ਆਪਾਂ ਪਾਵਾਂਗੇ, 20 ਕਿਲੋ ਤੱਕ ਕੰਮ ਕਰੂਗੀ ਜੀ, 20-22 ਕਿਲੋ ਤੱਕ ਜਿਹੜੀ ਇਹ ਫੀਡ ਤੁਹਾਨੂੰ ਦਿਖਾ ਰਹੇ ਹਾਂ। ਠੀਕ ਹੈ, ਕੰਮ ਜ਼ਿਆਦਾ ਤੱਕ ਵੀ ਕਰੂਗੀ, ਪਰ ਉਹ 'ਚ ਥੋੜੇ ਜ਼ਿਆਦਾ ਫਾਰਮੂਲੇ ਤੁਹਾਨੂੰ ਦੱਸਾਂਗੇ। ਇਹ ਕੇਰਾਂ ਤੁਹਾਨੂੰ 20 ਕਿਲੋ ਵਾਲੇ ਪਸ਼ੂਆਂ ਤੱਕ ਜਿਹੜਾ ਫਾਰਮੂਲਾ ਅੱਜ ਤੁਹਾਨੂੰ ਲਿਖ ਕੇ ਦਿਖਾਵਾਂਗੇ, ਸਾਰਾ ਦੱਸਾਂਗੇ ਵੀ ਕਿੰਨੀ ਕਿੰਨੀ ਚੀਜ਼ ਪਾਉਣੀ ਹੈ ਤੇ ਕੀ ਰੇਟ ਪਊਗੀ ਜੀ। ਇਹ ਦੋ ਫਾਰਮੂਲੇ ਦੱਸਾਂਗੇ ਜੀ, ਇੱਕ ਜਮਾਂ ਸਿੰਪਲ ਫਾਰਮੂਲਾ ਪਹਿਲਾਂ ਤੁਹਾਨੂੰ ਦੱਸਦੇ ਹਾਂ, ਫਿਰ ਇੱਕ ਹੋਰ ਫਾਰਮੂਲਾ ਤੁਹਾਨੂੰ ਦੱਸਾਂਗੇ, ਜਿਵੇਂ ਤੁਹਾਨੂੰ ਸਹੀ ਲੱਗਦਾ ਉਵੇਂ ਬਣਾਓ। ਇੱਧਰ ਆ ਜਾਓ। ਸ਼ੁਰੂ 'ਚ ਤੁਸੀਂ ਸਭ ਤੋਂ ਪਹਿਲਾਂ ਲੈ ਲੈਣੀ ਹੈ ਜੀ 30 ਕਿਲੋ ਕਣਕ, 30 ਕਿਲੋ ਮੱਕੀ, ਇਹ 'ਚ ਤੁਸੀਂ 15 ਕਿਲੋ ਸੋਇਆਬੀਨ ਸਾਬਤੀ ਲੈਣੀ ਹੈ ਜੀ, ਚੂਰੀ ਨਹੀਂ ਲੈਣੀ ਗੀ। 15 ਕਿਲੋ ਛੋਲੇ, 15 ਕਿਲੋ ਛੋਲੇ ਜੀ ਇਹ, ਠੀਕ ਹੈ। ਤੇ ਤੁਸੀਂ ਇਹਦੇ 'ਚ 7 ਕਿਲੋ ਸਰੋਂ ਦੀ ਖਲ ਪਾ ਲਓ, ਇਹਦੇ 'ਚ ਤੁਸੀਂ 1 ਕਿਲੋ ਨਮਕ, 1 ਕਿਲੋ ਬਫਰ ਜਾਂ ਮਿੱਠਾ ਸੋਡਾ ਕੁਝ ਵੀ ਪਾ ਸਕਦੇ ਆ ਜੀ, 1 ਕਿਲੋ ਮਿਨਰਲ ਮਿਕਸਚਰ ਕੋਈ ਵੀ, ਠੀਕ ਹੈ ਜੀ। ਇਹ ਫੀਡ ਹੈ ਜਿਹੜੀ, ਇਹ ਤੁਹਾਨੂੰ 3800 ਰੁਪਏ ਦੇ ਕਰੀਬ ਪਊਗੀ ਕੁਆਂਟਲ, ਤੇ 1 ਕੁਆਂਟਲ ਫੀਡ ਹੈ ਇਹ। ਤੁਸੀਂ ਜੇ ਪਸ਼ੂ 2.5 ਕਿਲੋ ਦੁੱਧ ਦਿੰਦਾ, ਮੰਨ ਕੇ ਚੱਲੋ, ਨਹੀਂ ਸੌਰੀ, ਤੁਸੀਂ ਇਹ ਮੰਨ ਕੇ ਚੱਲੋ 2.5 ਕਿਲੋ ਦੁੱਧ ਮਗਰ, 2.5 ਕਿਲੋ ਦੁੱਧ ਮਗਰ ਕਿਲੋ ਫੀਡ ਪਾਉਣੀ ਹੈ ਜੀ, 1 ਕਿਲੋ ਫੀਡ। 2.5 ਕਿਲੋ ਦੁੱਧ ਜੇ ਪਸ਼ੂ ਦਿੰਦਾ, ਤੁਸੀਂ ਡਿਵਾਈਡ ਕਰ ਲੈਣਾ, ਜੇ 10 ਕਿਲੋ ਹੈ ਤਾਂ ਦੇਖ ਲਓ 4 ਕਿਲੋ ਫੀਡ ਪਊਗੀ, ਬਣੂਗੀ, ਠੀਕ ਹੈ ਜੀ। ਇਹ ਹਿਸਾਬ ਨਾਲ ਇਹ ਫੀਡ ਪਾਉਣੀ ਹੈ, ਠੀਕ ਹੈ। ਇੱਕ ਤੁਹਾਨੂੰ ਹੋਰ ਫਾਰਮੂਲਾ ਦੱਸਾਂਗੇ, ਠੀਕ ਹੈ। ਇਹਦੇ 'ਚ ਤੁਸੀਂ ਇਹ ਤੁਹਾਨੂੰ 10 ਤੋਂ 12 ਕੁਆਂਟਲ ਦਾ ਫਾਰਮੂਲਾ ਦੱਸਾਂਗੇ, ਇਕੱਠਾ ਬਣਿਆ ਹੋਇਆ, ਠੀਕ ਹੈ, ਮੇਰੇ ਕੋਲੇ ਲਿਖਿਆ ਉਹਦੇ ਹਿਸਾਬ ਨਾਲ। ਇਹ 'ਚ ਤੁਸੀਂ 3 ਕੁਆਂਟਲ ਮੱਕੀ ਪਾਉਣੀ ਹੈ, ਇਹ ਤੁਹਾਨੂੰ ਕਰੀਬ ਕਰੀਬ 5700 ਰੁਪਏ ਦੇ ਕਰੀਬ ਪੈ ਜਾਊਗੀ ਜੀ ਮੱਕੀ, ਠੀਕ ਹੈ। ਕੁਆਂਟਲ ਇਹਦੇ 'ਚ ਤੁਸੀਂ ਪਾਉਣਾ ਦੱਸਾਂਗੇ ਜੀ, ਬਾਕੀ ਰੇਟ ਵੱਧਦੇ ਰਹਿਣੇ ਆ ਜੀ। 100 ਕਿਲੋ ਕਣਕ ਹੈ ਜੀ, 3200 ਰੁਪਈਆ, ਠੀਕ ਹੈ। ਕੁਆਂਟਲ ਚੋਕਰ, ਠੀਕ ਹੈ, ਇਹਦਾ ਰੇਟ ਅੱਜ ਦਾ 2800 ਰੁਪਈਆ ਜੀ। ਕੀ ਰੇਟ ਪੈਣੀ ਹੈ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਜੀ। 100 ਕੁਆਂਟਲ ਮੂੰਗੀ, ਇਹ ਵੀ ਤੁਸੀਂ 3000 ਰੁਪਈਏ ਨੂੰ ਹੈ ਇਹ ਜੀ। 50 ਕਿਲੋ ਇਹਦੇ 'ਚ ਤੁਸੀਂ ਵੜੇਵਿਆਂ ਦੀ ਖਲ ਪਾਉਣੀ ਹੈ ਜੀ। 50 ਕਿਲੋ। ਸਵਾ ਕੁਆਂਟਲ 125 ਕਿਲੋ ਸਰ੍ਹੋਂ ਦੀ ਖਲ ਜੀ। ਇਹਦਾ ਵੜੇਵਿਆਂ ਦੀ ਖਲ ਦਾ ਰੇਟ ਪਊਗਾ ਤੁਹਾਨੂੰ 2000 ਰੁਪਈਆ ਜੀ। ਸਰ੍ਹੋਂ ਦੀ ਖਲ ਤੁਹਾਨੂੰ ਪੈਣੀ ਹੈ 3750 ਰੁਪਈਆਂ ਦੀ, ਠੀਕ ਹੈ। ਉਸ ਤੋਂ ਬਾਅਦ 100 ਕਿਲੋ ਤੁਸੀਂ ਜੌਂ ਪਾਉਣੇ ਆ ਜੀ, ਕੁਆਂਟਲ ਜੌਂ, ਇਹਦਾ ਰੇਟ ਤੁਹਾਨੂੰ ਪੈਣਾ 2800 ਰੁਪਈਆ। 20 ਕਿਲੋ ਨਮਕ ਜੀ ਇਹਦੇ 'ਚ, ਕਿਉਂ ਇਹ ਜ਼ਿਆਦਾ ਫੀਡ ਦਾ ਤੁਹਾਨੂੰ ਦਾ ਫਾਰਮੂਲਾ ਦੱਸ ਰਿਹਾ ਹਾਂ। 20 ਕਿਲੋ ਨਮਕ ਹੈ, 200 ਰੁਪਈਏ ਦਾ ਹੀ ਹੈ ਜੀ, ਠੀਕ ਹੈ। 5 ਕਿਲੋ ਸੋਡਾ ਜਾਂ ਬਫਰ ਤੁਸੀਂ ਕੁਛ ਵੀ ਪਾ ਸਕਦੇ ਹੋ, ਤੁਹਾਨੂੰ ਦੱਸਿਆ ਹੀ ਹੈ। 5 ਕਿਲੋ ਸੋਡਾ ਜਾਂ ਬਫਰ ਕੋਈ ਵੀ ਪਾ ਲਓ। ਸੋਡਾ ਤੁਹਾਨੂੰ 300 ਰੁਪਈਏ ਦੇ ਕਰੀਬ ਪੈ ਜਾਣਾ ਇਹ। 50 ਕਿਲੋ PPF, ਇਹ ਚੌਲਾਂ ਦਾ ਛਿਲਕਾ ਹੁੰਦਾ ਜੀ, ਚੌਲਾਂ ਦੀ ਪਾਲਸ਼ ਜਿਹੀ ਹੁੰਦੀ ਹੈ ਇਹ PPF 50 kilo, ਇਹ ਤੁਹਾਨੂੰ 1500 ਰੁਪਈਏ ਦਾ ਪੈਣਾ ਜੀ 50 ਕਿਲੋ। ਉਸ ਤੋਂ ਬਾਅਦ 50 ਕਿਲੋ ਛਿਲਕਾ, ਇਹ ਵੀ ਛੋਲਿਆਂ ਦਾ ਛਿਲਕਾ ਹੁੰਦਾ ਜੀ। 50 ਕਿਲੋ ਛਿਲਕਾ, ਵੈਸੇ ਮੈਂ ਬੋਲ ਕੇ ਦੱਸ ਰਿਹਾ ਜੀ, ਮੈਂ ਥੋੜ੍ਹਾ ਜਿਹਾ ਕਾਹਲੀ 'ਚ ਲਿਖ ਰਿਹਾ, ਲੰਮੀ ਵੀਡੀਓ ਬਣ ਜਾਣੀ ਹੈ ਨਹੀਂ ਤਾਂ ਫਿਰ ਜ਼ਿਆਦਾ। ਇਹ 1750 ਰੁਪਏ। 100 ਕਿਲੋ ਚਣਾ, ਚਣੇ ਦੀ ਚੂਰੀ ਹੋਊਗੀ ਜੀ ਇਹ। ਇਹ ਆਮ ਫੀਡ ਵਾਲਿਆਂ ਕੋਲੋਂ ਮਿਲ ਜਾਣੀ ਹੈ ਤੁਹਾਨੂੰ, ਕੋਈ ਚੱਕਰ ਨਹੀਂ ਗਾ, ਵਧੀਆ ਫੀਡ ਬਣੂਗੀ ਇਹਦੀ, ਠੀਕ ਹੈ। ਇਹ ਤੁਹਾਨੂੰ 4000 ਰੁਪਏ ਕੁਆਂਟਲ ਪੈਣਾ। 1 ਕਿਲੋ ਈਸਟ, ਈਸਟ ਵੈਸੇ ਜ਼ਿਆਦਾ ਪਾਇਓ ਜੀ, ਈਸਟ 1 ਕਿਲੋ ਦੀ ਥਾਂ 'ਤੇ ਤੁਸੀਂ ਕੋਈ ਕਰ ਲਓ 2 ਕਿਲੋ ਕਰ ਲਓ ਇੱਥੇ, ਠੀਕ ਹੈ। ਇਹ ਤੁਹਾਨੂੰ ਪਊਗਾ 800 ਰੁਪਏ, 400 ਰੁਪਏ ਕਿਲੋ ਆ। ਇਹ ਸਾਰੀ ਫੀਡ ਤੁਹਾਨੂੰ 32,300 ਰੁਪਈਆ ਦਾ ਬਣੂਗਾ ਜੀ ਸਾਰਾ। ਮੰਨ ਲਓ ਤਕਰੀਬਨ ਇਹਨੂੰ ਛੱਡ ਦਿਓ ਤੁਸੀਂ 32,300 ਨੂੰ, ਇਹ ਫੀਡ ਤੁਹਾਨੂੰ ਕੋਈ 1500 ਰੁਪਏ ਦੇ ਕਰੀਬ ਦੇ ਗੱਟਾ ਪਊਗਾ ਜੀ। ਇੱਕ ਗੱਟਾ 1500 ਰੁਪਏ ਦੇ ਕਰੀਬ ਪੈਣਾ ਸਾਨੂੰ ਇਹ ਗੱਟਾ। ਮੰਨ ਲਓ 3000 ਰੁਪਏ ਕੁਇੰਟਲ ਇਹ ਫੀਡ ਪੈਣੀ ਹੈ ਜੀ। ਇੱਕ ਆਹ ਫਾਰਮੂਲਾ ਤੁਹਾਨੂੰ ਦੱਸਿਆ ਜੀ, ਠੀਕ ਹੈ, ਤੇ ਇੱਕ ਤੁਹਾਨੂੰ ਆਹ ਫਾਰਮੂਲਾ ਦੱਸਿਆ। ਇਹ ਦੋਨਾਂ 'ਚੋਂ ਵੀ ਤੁਸੀਂ ਕੋਈ ਵੀ ਵਰਤ ਸਕਦੇ ਆ, 20 ਕਿਲੋ ਤੱਕ ਵਧੀਆ ਕੰਮ ਕਰੂਗਾ ਜੀ ਇਹ ਫੀਡ ਦਾ ਫਾਰਮੂਲਾ। ਇੱਕ ਤੁਹਾਨੂੰ ਜ਼ਿਆਦਾ ਤੁਹਾਨੂੰ ਦੱਸਿਆ ਵੀ ਵਧੀਆ ਇੱਕ 30 ਕਿਲੋ ਪਲੱਸ ਵਾਲੀਆਂ ਗਾਵਾਂ ਵਾਸਤੇ ਫਾਰਮੂਲਾ ਬਣਾਵਾਂਗੇ ਜੀ। ਇੱਕ ਪਾਊਡਰ ਤੁਹਾਨੂੰ ਘਰੇ ਤਿਆਰ ਕਰਨ ਬਾਰੇ ਦੱਸਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਨਵੀਆਂ ਵੀਡੀਓ ਵੇਖਣ ਵਾਸਤੇ ਬੈਲ ਦਾ ਬਟਨ ਜ਼ਰੂਰ ਦਬਾਇਓ ਜੀ। ਇਸ ਤੋਂ ਬਾਅਦ ਸ਼ਾਇਦ ਅੱਜ ਹੀ ਆਪਾਂ ਇੱਕ ਵੀਡੀਓ ਵੱਛੀਆਂ ਤੇ ਵੀ ਪਾਵਾਂਗੇ ਵੀ ਵੱਛੀ 1 ਮਹੀਨੇ ਦੀ ਤੋਂ ਲੈ ਕੇ, ਦਿਨਾਂ ਦੀ ਤੋਂ ਲੈ ਕੇ ਵੀ ਕਿੰਨਾ ਖਰਚਾ ਵੱਛੀ ਤੇ ਆਉਂਦਾ ਜੀ ਤਿਆਰ ਹੋਣ ਤੱਕ, ਠੀਕ ਹੈ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜੇ ਵੀ ਤੁਹਾਨੂੰ ਕਿਹੜੀ ਮੰਨ ਲਓ ਚੀਜ਼ ਤੇ ਵੀਡੀਓ ਚਾਹੀਦੀ ਹੈ ਜੀ, ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ ਉਸ ਬਾਰੇ। ਬਾਕੀ ਮੇਰਾ ਮੋਬਾਈਲ ਨੰਬਰ ਤੁਹਾਨੂੰ ਪਤਾ ਹੀ ਹੈ ਜੀ, ਕੋਈ ਵੀ ਜਾਣਕਾਰੀ ਲੈਣੀ ਹੋਵੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਆ। ਧੰਨਵਾਦ ਜੀ।